ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਵਿੱਚ। ਤੇ ਅੱਜ ਮੈਂ ਬਹੁਤ ਟਾਈਮ ਬਾਅਦ ਕੋਈ ਰੈਸਪੀ ਪਾਉਣ ਜਾ ਰਹੀ ਹਾਂ ਤੇ ਅੱਜ ਮੈਂ ਕੋਈ ਸਵੀਟ ਡਿਸ਼ ਬਣਾਉਣ ਜਾ ਰਹੀ ਹਾਂ। ਤੁਸੀਂ ਦੇਖ ਹੀ ਲਿਆ ਹੋਊਗਾ, ਮੈਂ ਗਾਜਰਾਂ ਕੀਤੀਆਂ ਕੱਦੂਕਸ਼, ਗੁੜ ਨੂੰ ਕੁੱਟ ਲਿਆ, ਬਦਾਮ, ਹਰੀ ਇਲਾਇਚੀ ਤੇ ਕਿਸ਼ਮਿਸ਼ ਤੇ ਇੱਕ ਗਲਾਸ ਚੌਲਾਂ ਨੂੰ ਮੈਂ ਭਿਉਂ ਲਿਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾ ਰਹੇ ਹਾਂ ਗੁੜ ਤੇ ਗਾਜਰਾਂ ਵਾਲੇ ਚੌਲ। ਹਾਂਜੀ, ਇੱਕ ਪੈਨ ਦੇ ਵਿੱਚ ਆਪਾਂ ਗੁੜ ਪਾ ਕੇ ਤੇ ਤਿੰਨ ਗਲਾਸ ਪਾਣੀ ਪਾ ਲਏ ਤੇ ਇਹਨੂੰ ਥੋੜ੍ਹਾ ਜਿਹਾ ਬੋਇਲ ਕਰ ਲਾਂਗੇ। ਆਪਾਂ ਇੱਕ ਗਲਾਸ ਚੌਲਾਂ ਦੇ ਤੇ ਤਿੰਨ ਗਲਾਸ ਪਾਣੀ ਹੀ ਪਾਵਾਂਗੇ। ਜੇ ਆਪਾਂ ਇੱਕ ਕੌਲੀ ਚੌਲਾਂ ਦੀ ਪਾ ਰਹੇ ਹਾਂ ਤਾਂ ਤਿੰਨ ਕੌਲੀਆਂ ਪਾਣੀ ਪਾਵਾਂਗੇ। ਹੁਣ ਇਹਨੂੰ ਆਪਾਂ ਬੋਇਲ ਕਰ ਲੈਂਦੇ ਹਾਂ। ਹਾਂਜੀ, ਆਪਾਂ ਕੜਾਹੀ ਰੱਖ ਲਈ ਹੈ, ਗਰਮ ਹੋ ਗਈ ਹੈ। ਹੁਣ ਇਸ ਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਤੁਸੀਂ ਆਪਣੀ ਇੱਛਾ ਦੇ ਅਨੁਸਾਰ ਪਾ ਸਕਦੇ ਹੋ, ਬਟ ਮੈਂ ਡੇਢ ਕੁ ਕੜਛੀ ਦੇਸੀ ਘਿਓ ਪਾਤਾ। ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਡਰਾਈ ਫਰੂਟ। ਘਿਓ ਥੋੜ੍ਹਾ ਜਿਹਾ ਗਰਮ ਹੋ ਲੈਣ ਦਿਓ, ਫਿਰ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ। ਜੋ ਵੀ ਹੈ ਤੁਹਾਡੇ ਘਰੇ ਹੈ, ਜਿਹੜੇ ਵੀ ਡਰਾਈ ਫਰੂਟ ਤੁਸੀਂ ਉਹ ਪਾ ਸਕਦੇ ਆ, ਕਾਜੂ ਵੀ ਪਾ ਸਕਦੇ ਆ, ਬਟ ਮੇਰੇ ਕੋਲ ਜੋ ਅਵੇਲੇਬਲ ਸੀ ਘਰੇ ਮੈਂ ਉਹੀ ਪਾ ਰਹੀ ਹਾਂ। ਬਦਾਮ, ਹਰੀ ਇਲਾਇਚੀ ਐਂਡ ਕਿਸ਼ਮਿਸ਼। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਰੋਸਟ ਵੀ ਕੀ, ਬਸ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਗਰਮ ਕਰ ਲਾਂਗੇ ਤਾਂ ਕਿ ਆਪਣੇ ਚੌਲਾਂ ਦੇ ਵਿੱਚ ਫਲੇਵਰ ਆ ਜਾਵੇ, ਖੁਸ਼ਬੂ ਆ ਜਾਵੇ ਥੋੜ੍ਹੀ ਜਿਹੀ। ਹਾਂਜੀ, ਇਹ ਇੱਕ ਗੱਲ ਹੈ ਕਿ ਦੇਸੀ ਘਿਓ 'ਚ ਜੇ ਬਣਾਇਓ ਚੌਲ ਤੇ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਦੇਸੀ ਘਿਓ 'ਚ ਬਣਾਇਓ ਗੁੜ ਤੇ ਗਾਜਰਾਂ ਦੇ ਚੌਲ। ਬਸ ਹੁਣ ਇਹ ਆਪਣਾ ਹੋ ਗਿਆ ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਗਾਜਰਾਂ, ਜੋ ਕਿ ਆਪਾਂ ਕੱਦੂਕਸ਼ ਕੀਤੀਆਂ ਹੋਈਆਂ ਸੀ। ਇਹ ਗਰਮ ਹੋ ਗਿਆ ਨਾ, ਦੇਖੋ। ਹੁਣ ਆਪਾਂ ਗਾਜਰਾਂ ਪਾ ਕੇ ਤਿੰਨ ਚਾਰ ਮਿੰਟ ਇਹਨੂੰ ਕਰਾਂਗੇ, ਹਿਲਾਵਾਂਗੇ ਗਾਜਰਾਂ ਨੂੰ। ਹੁਣ ਆਪਾਂ ਇਹਨੂੰ ਦੋ ਚਾਰ ਮਿੰਟ ਕਰਾਂਗੇ, ਗਾਜਰਾਂ ਨੂੰ ਹਿਲਾਵਾਂਗੇ। ਹਾਂਜੀ, ਗਾਜਰਾਂ ਆਪਣੀਆਂ ਭੁੰਨੀਆਂ ਜਾ ਰਹੀਆਂ, ਦੇਖੋ ਇਹਦੀ ਹਲਕੀ ਹਲਕੀ ਖੁਸ਼ਬੂ ਵੀ ਆਉਣ ਲੱਗ ਗਈ ਹੈ। ਤੇ ਇਹਨੂੰ ਆਪਾਂ ਇੱਕ ਅੱਧਾ ਮਿੰਟ ਹੋਰ ਕਰ ਲਾਂਗੇ। ਹਾਂਜੀ, ਆਪਣੀਆਂ ਗਾਜਰਾਂ ਭੁੰਨੀਆਂ ਗਈਆਂ, ਥੋੜ੍ਹੀਆਂ ਰੋਸਟ ਹੋ ਗਈਆਂ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਜਿਹੜੇ ਭਿਉਂਏ ਹੋਏ ਸੀਗੇ ਚੌਲ, ਉਹ ਪਾਵਾਂਗੇ। ਆਪਾਂ ਇੱਕ ਗਲਾਸ ਚੌਲਾਂ ਦਾ ਪਾਇਆ। ਇਹਨੂੰ ਚੰਗੀ ਤਰ੍ਹਾਂ ਪਾ ਦਿਓ ਤੇ ਹਿਲਾਵੋ।
ਹੁਣ ਆਪਾਂ ਜਿਹੜਾ ਗੁੜ ਪਾ ਕੇ ਪਾਣੀ ਬੋਇਲ ਕੀਤਾ ਸੀ, ਉਸ ਨੂੰ ਆਪਾਂ ਇਹਨਾਂ ਵਿੱਚ ਪਾਵਾਂਗੇ। ਹਾਂਜੀ, ਪਾਣੀ ਨੂੰ ਹਮੇਸ਼ਾ ਪੁਣ ਕੇ ਪਾਓ ਤਾਂ ਕਿ ਜਿਹੜੇ ਗੁੜ ਦੇ ਵਿੱਚ ਕੁਝ ਵੀ ਹੋਊਗਾ ਉਹ ਬਾਹਰ ਨਿਕਲ ਜਾਏਗਾ। ਦੇਖੋ, ਆਪਾਂ ਤਿੰਨ ਗਲਾਸ ਪਾਣੀ ਪਾਇਆ ਸੀ ਗੁੜ ਦੇ ਵਿੱਚ। ਦੇਖੋ, ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਓ। ਵਾਓ, ਵਾਹ, ਕੀ ਬਾਤ ਹੈ, ਬਹੁਤ ਵਧੀਆ ਲੱਗ ਰਹੀ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ ਤੇ ਢੱਕ ਕੇ ਰੱਖ ਦਿਓ ਦਸ ਪੰਦਰਾਂ ਮਿੰਟ ਢੱਕ ਕੇ, ਫਿਰ ਇਸ ਨੂੰ ਥੋੜੇ ਚਿਰ ਬਾਅਦ ਫਿਰ ਹਿਲਾਓ। ਹੁਣ ਇਸ ਨੂੰ ਆਪਾਂ ਤੇਜ਼ ਗੈਸ ਤੇ ਢੱਕ ਕੇ ਰੱਖ ਦਾਂਗੇ ਤੇ ਥੋੜੇ ਚਿਰ ਬਾਅਦ ਫਿਰ ਆਪਾਂ ਚੈੱਕ ਕਰਾਂਗੇ। ਹਾਂਜੀ, ਆਪਾਂ ਵਿੱਚੋਂ ਵਿੱਚੋਂ ਦੇਖਦੇ ਰਵਾਂਗੇ। ਆਪਣੇ ਚੌਲਾਂ ਦਾ ਪਾਣੀ ਹੀ ਰਿੱਝਣ ਲੱਗ ਗਿਆ, ਚੌਲ ਆਪਣੇ ਰਿੱਝਣ ਲੱਗ ਗਏ, ਬਟ ਇਹਨੂੰ ਹੋਰ ਥੋੜੀ ਦੇਰ ਹੋਰ ਪੱਕਣ ਦਿੰਦੇ ਆ। ਹਾਂਜੀ, ਆਪਣੇ ਚੌਲ ਆਲਮੋਸਟ ਬਣਨ ਹੀ ਵਾਲੇ ਆ। ਚਲੋ, ਥੋੜੀ ਦੇਰ ਹੋਰ ਢੱਕ ਕੇ ਰੱਖ ਦਈਏ। ਬਸ ਦੋ ਚਾਰ ਮਿੰਟਾਂ ਤੱਕ ਆਪਣੇ ਚੌਲ ਤਿਆਰ। ਹਾਂਜੀ, ਚੌਲ ਆਪਣੇ ਬਣ ਚੁੱਕੇ ਆ, ਬਟ ਆਪਾਂ ਹਜੇ ਹਿਲਾਵਾਂਗੇ ਨਹੀਂ ਇਹਨੂੰ। ਦੋ ਚਾਰ ਮਿੰਟ ਲਈ ਐਵੇਂ ਢੱਕ ਕੇ ਗੈਸ ਬੰਦ ਕਰਕੇ ਰੱਖ ਦਾਂਗੇ। ਚੰਗੀ ਤਰ੍ਹਾਂ ਢੱਕ ਦਿਓ, ਦੋ ਚਾਰ ਮਿੰਟ ਬਾਅਦ ਹੀ ਆਪਾਂ ਇਹਨੂੰ ਖੋਲਾਂਗੇ। ਚੌਲ ਤਾਂ ਆਪਣੇ ਰੈਡੀ ਹੋ ਗਏ ਆ। ਹਾਂਜੀ, ਆਪਣੇ ਚੌਲ ਰੈਡੀ ਹੈ। ਵਾਓ! ਆਪਾਂ ਥੋੜੀ ਦੇਰ ਲਈ ਤਾਂ ਢੱਕ ਕੇ ਰੱਖਿਆ ਤਾਂ ਕਿ ਇਹਦੇ ਵਿੱਚ ਥੋੜੇ ਜਿਹੇ ਕੱਚੇ ਹੋਣਗੇ ਤਾਂ ਆਪਣੇ ਪੱਕ ਜਾਣਗੇ, ਕਿ ਕਣੀ ਨਾ ਰਵੇ। ਵਾਓ, ਬਹੁਤ ਟੇਸਟੀ ਦੇਖਣ ਨੂੰ ਲੱਗਦੇ। ਵਾਓ, ਯੰਮੀ, ਵਧੀਆ ਦੇਖਣ ਨੂੰ ਲੱਗ ਰਹੀ ਹੈ ਤੇ ਬਹੁਤ ਹੀ ਦੇਖਣ ਨੂੰ ਇੰਨੇ ਯੰਮੀ ਲੱਗ ਰਹੀ ਹੈ ਤੇ ਬਣੇ ਤਾਂ ਵੈਸੇ ਬਹੁਤ ਟੇਸਟੀ ਹੋਣਗੇ। ਤੇ ਤੁਸੀਂ, ਹਾਂਜੀ, ਆਪਾਂ ਕੜਾਈ 'ਚ ਹੀ ਤਾਂ ਬਣਾਏ ਤਾਂ ਕਿ ਆਪਣੇ ਚੌਲ ਐਵੇਂ ਖਿੜੇ ਖਿੜੇ ਬਣਨ। ਜੇ ਆਪਾਂ ਕੁੱਕਰ 'ਚ ਬਣਾਉਂਦੇ ਤਾਂ ਇਹਨਾਂ ਨੇ ਜੁੜ ਜਾਣਾ ਸੀਗਾ। ਤੇ ਬਹੁਤ ਟੇਸਟੀ ਦੇਖਣ ਨੂੰ ਵੀ ਬਹੁਤ ਟੇਸਟੀ ਲੱਗਦੀ ਹੈ। ਤੁਹਾਨੂੰ ਖਾ ਕੇ ਮੈਂ ਦੱਸਦੀ ਹਾਂ। ਤੁਸੀਂ ਵੀ ਆਪਣੇ ਘਰੇ ਗਾਜਰਾਂ ਤੇ ਗੁੜ ਦੇ ਮਿੱਠੇ ਚੌਲ ਬਣਾਓ ਤੇ ਸਾਰਿਆਂ ਨੂੰ ਖਵਾਓ। ਤੇ ਮੇਰੇ ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰਨਾ ਨਾ ਭੁੱਲਿਓ।